ਸਰਦਾਰ ਸਾਹਿਬ, ਸਾਨੂੰ ਮੱਝ ਦੀ ਜ਼ਾਤ ਦੇ ਨਾਲ ਇਸ਼ਕ ਹੈ।
ਹਾਂਜੀ।
ਨਿਰਾ ਸ਼ੌਕ ਜਾਂ ਨਿਰਾ ਇਹ ਕਾਰੋਬਾਰ ਜਾਂ ਬਿਜ਼ਨਸ ਅਸੀਂ ਇਸ ਤੇ ਨਹੀਂ ਕਰਦੇ। ਮਸਤਾਨੀ ਮੱਝ ਦਾ ਤਾਰਕ ਸੁਲਤਾਨ ਸਾਹਿਬ ਦੇ ਸਾਹਮਣੇ ਦੋ ਕਰੋੜ ਦੀ ਆਫਰ ਹੋਈ, ਜਿਹੜੀ ਉਹਨਾਂ ਦੀ ਮਿੰਨਤ ਕੀਤੀ ਕਿ ਤੁਸੀਂ ਨਾ ਮਿੰਨਤ ਨਾਲ ਸਾਨੂੰ ਤੰਗ ਨਾ ਕਰੋ, ਅੱਲਾ ਦੀ ਜ਼ਾਤ ਲੈ ਜਾਵੇ ਤੇ ਡਾਢੀ ਏ, ਅਸੀਂ ਮੱਝ ਦੋ ਕਰੋੜ ਦੀ ਆਂਦੇ, ਦੋ ਅਰਬ ਦੀ ਵੀ ਨਹੀਂ ਦੇਣੀ।
ਅੱਛਾ ਜੀ।
ਪੂਰੇ ਪੰਜਾਬ ਦੇ ਵਿੱਚ ਜਿਹੜੇ ਵੀ ਕੋਈ ਸੱਡਾ ਚੰਗਾ ਸੂੰਦਾ ਪਿਆ, ਜਿਸ ਦੀਆਂ ਚੰਗੀਆਂ ਝੋਟੀਆਂ ਮੱਝੀ ਪਹਿਲਣਾਂ ਚੰਗੀਆਂ ਬਣਦੀਆਂ ਪਈਆਂ ਨੇ, ਉਹ ਅਸੀਂ ਮੰਗਵਾਂ ਲੈ ਕੇ ਵੀ ਤੇ ਮੱਝੀ ਕ੍ਰਾਸ ਕਰਾ ਲੈਂਦੇ ਹਾਂ।
ਹਾਂਜੀ। ਹਾਂਜੀ।
ਅਸੀਂ ਹਰ ਮੱਝ ਨੂੰ ਹਰ ਸੱਡੇ ਤੋਂ ਕ੍ਰਾਸ ਨਹੀਂ ਕਰਾਉਂਦੇ।
ਹਾਂਜੀ।
ਅਸੀਂ ਜਿਹੜੀਆਂ ਮੱਝੀ ਦੇ ਵਿੱਚ ਕਮੀਆਂ ਨੇ ਉਹ ਵੇਖਦੇ ਹਾਂ ਕਿ ਕਿਹੜਾ ਸੱਡਾ ਇਸ ਤੇ ਕ੍ਰਾਸ ਕਰਾਵਾਂਗੇ।
ਦਾਣਾ ਕਿੱਦਾਂ ਆਪਣਾ ਬਣਵਾ ਕੇ ਦਾਣਾ ਪਾਉਂਦੇ ਹੁੰਦੇ ਆ ਜੀ? ਕੱਲੇ ਫਾਰਮ ਫਾਰਮ ਲਈ ਤੁਸੀਂ ਵੀ ਜਿੱਦਾਂ ਮੱਝਾਂ ਲਈ ਉਹ ਕਿੰਨੀ ਜ਼ਮੀਨ ਰੱਖੀ ਹੋਈ ਆ ਪੱਠਿਆਂ?
ਇਸ ਅੰਮ੍ਰਿਤਸਰੀ ਬੀਤਲ ਸਾਡੇ ਕੋਲ ਬੱਕਰੀਆਂ, ਤੇ ਅਸੀਂ ਉਹਨਾਂ ਦਾ ਵੀ ਬੜਾ ਸ਼ੌਕ ਰੱਖਦੇ ਹਾਂ।
ਅੱਛਾ ਜੀ।
ਪਿੱਛੇ ਬੱਕਰੀ ਸਾਡੀ ਇੱਕ ਲੱਗੀ ਸੈਕੰਡ।
ਹਾਂਜੀ ਬਾਈ ਜੀ, Shonki Canadian ਦੇਖਣ ਵਾਲੇ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਜਿੱਦਾਂ ਕਿ ਤੁਹਾਨੂੰ ਪਤਾ ਵੀ ਆਪਾਂ ਆਏ ਹੋਏ ਆ ਜੀ ਲਹਿੰਦੇ ਪੰਜਾਬ, ਆਪਾਂ ਆਏ ਹੋਏ ਆ ਜੀ ਆਰਿਫ ਸਾਹੀ ਸਾਹਿਬ ਕੋਲ। ਆਰਿਫ ਸਾਹੀ ਸਾਹਿਬ ਨਗੀਨੇ ਦਿਖਾਣ ਲੱਗੇ ਹੋਏ ਆ ਇੱਥੇ ਨੀਲੀ ਰਾਵੀ ਦੇ, ਚੰਗੇ ਚੰਗੇ ਬਰੀਡਰਾਂ ਕੋਲ ਲਿਜਾ ਰਹੇ ਆ। ਤੇ ਅੱਜ ਆਪਾਂ ਆਏ ਸੀਗੇ ਫਾਰਮ ਤੇ ਇਫਤਖਾਰ ਅਹਿਮਦ ਬਗੜੀ ਸਾਹਿਬ ਕੋਲ। ਬੜੇ ਚੰਗੇ ਬਰੀਡਰ ਆ, ਇਹਨਾਂ ਦਾ ਪਿਛਲੇ ਸਾਲ ਵਰਲਡ ਰਿਕਾਰਡ ਬਣਾਇਆ ਇਹਨਾਂ ਦੀ ਮੱਝ ਨੇ, ਵੀ ਐਡਾ ਕੁ ਤਕੜਾ ਰਿਕਾਰਡ ਬਣਾਇਆ, ਸਾਢੇ ਸੈਂਤੀ ਕਿੱਲੋ ਦੁੱਧ ਚਵਾਇਆ ਚੌਵੀ ਘੰਟੇ ਦਾ, ਸਾਢੇ ਸੈਂਤੀ ਕਿੱਲੋ ਚਵਾ ਕੇ ਵਰਲਡ ਰਿਕਾਰਡ ਬਣਾਇਆ ਇੱਕ ਹਿਸਾਬ ਦਾ। ਬੜੀ ਟੌਪ ਟੌਪ ਦੀਆਂ ਮੱਝਾਂ, ਦੋ ਮੱਝਾਂ ਇਹਨਾਂ ਕੋਲ ਇਹੀ ਜੀਆਂ, ਇੱਕ ਨੇ ਤੇਈ ਸੂਏ ਦਿੱਤੇ ਹੋਏ ਆ, ਇੱਕ ਨੇ ਚੌਵੀ ਸੂਏ ਦਿੱਤੇ ਹੋਏ ਆ, ਵੀ ਇੰਨੀ ਪੁਰਾਣੀ ਮੱਝਾਂ ਵੀ ਬਰੀਡ ਸਾਂਭੀ ਬੈਠੇ ਆ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਜੀ ਸਤਿ ਸ੍ਰੀ ਅਕਾਲ ਜੀ।
ਸਲਾਮ ਆ ਜੀ।
ਵਾਲੇਕੁਮ ਸਲਾਮ ਜੀ।
ਸਤਿ ਸ਼੍ਰੀ ਅਕਾਲ ਜੀ, ਸਲਾਮ ਆ ਜੀ।
ਜੀ ਵਾਲੇਕੁਮ ਸਲਾਮ ਜੀ।
ਹੋਰ ਭਾਈ ਕੀ ਹਾਲ ਆ ਜੀ?
ਠੀਕ ਠਾਕ ਅਲਹਮਦੁਲਿਲਾ, ਤੁਸੀਂ ਸੁਣਾਓ ਠੀਕ ਹੋ?
ਐਨ ਵਧੀਆ ਜੀ, ਵਧੀਆ, ਐਨ ਸ਼ੁਕਰ ਹੈ ਜੀ, ਸ਼ੁਕਰ ਆ।
ਤੁਹਾਡਾ ਸਫ਼ਰ ਠੀਕ ਰਿਹਾ ਹੈ? ਚਲੋ ਜੀ, ਬੜੀ ਮਿਹਰਬਾਨੀ ਜਨਾਬ ਆਰਫ ਸਾਹੀ ਸਾਹਿਬ ਦੀ, ਜਿਨ੍ਹਾਂ ਮਿਲਾਇਆ ਤੁਹਾਡੇ ਨਾਲ।
ਨਹੀਂ, ਧੰਨਵਾਦ ਪਹਿਲਾਂ ਸਾਹੀ ਸਾਹਿਬ ਦਾ, ਫਿਰ ਧੰਨਵਾਦ ਤੁਹਾਡਾ ਜੀ ਵੀ ਟਾਈਮ ਦਿੱਤਾ ਤੁਸੀਂ, ਆਪਣੇ ਕੀਮਤੀ ਸਮੇਂ ਚੋਂ ਟਾਈਮ ਕੱਢਿਆ ਆ। ਤੇ ਭਾਜੀ ਇਹ ਏਰੀਆ ਕਿਹੜਾ ਜੀ ਜਿੱਥੇ ਆਪਣਾ ਫਾਰਮ ਆ ਜੀ?
ਇਹ ਸਾਡਾ ਜੀ ਤਹਿਸੀਲ ਜ਼ਿਲ੍ਹਾ ਮੰਡੀ ਬਹਾਉਦੀਨ ਤੇ ਪਿੰਡ ਸਿਵੀਆ ਜੀ।
ਅੱਛਾ ਜੀ।
ਇਫਤਖਾਰ ਅਹਿਮਦ ਬਾਗੜੀ ਮੇਰਾ ਨਾਂ ਹੈ ਜੀ ਤੇ ਸਿਵੀਆ ਪਿੰਡ ਹੈ ਸਾਡਾ ਜੀ।
ਹਾਂਜੀ, ਓਕੇ ਜੀ, ਓਕੇ। ਹੁਣ ਤੁਸੀਂ ਸਾਢੇ ਸੈਂਤੀ ਕਿੱਲੋ ਰਿਕਾਰਡ ਕਰਾਇਆ ਜੀ, ਇੱਕ ਹਿਸਾਬ ਦਾ ਵਰਲਡ ਰਿਕਾਰਡ ਆ।
ਜੀ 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 ਜੀ।
ਕਿੰਨਾ ਕੁ ਟਾਈਮ ਲੱਗਿਆ ਤੁਹਾਨੂੰ ਵੀ ਇੰਨੀ ਜ਼ਿਆਦਾ ਬਰੀਡ ਸੁਧਾਰ ਕਰਨ ਦਾ, ਵੀ ਉੱਥੇ ਤੱਕ ਪਹੁੰਚਣ ਦਾ? ਕਦੋਂ ਤੋਂ ਤੁਹਾਨੂੰ ਮਤਲਬ ਸ਼ੁਰੂਆਤ ਕਦੋਂ ਤੋਂ ਆ ਜੀ ਸ਼ੌਂਕ ਦੀ, ਜਦੋਂ ਬਰੀਡਿੰਗ ਵੱਲ ਪੈ ਗਏ? ਆਮ ਮੱਝਾਂ ਤਾਂ ਚਲੋ ਆਪਣੇ ਜੱਟਾਂ ਜ਼ਿਮੀਂਦਾਰਾਂ 'ਚ ਰੱਖਦੇ ਹੀ ਆ, ਜਦੋਂ ਐਨ ਪੂਰਾ ਵੀ ਬਰੀਕੀ 'ਚ ਬਰੀਡਿੰਗ 'ਚ ਲੰਘ ਗਏ ਤੁਸੀਂ?
ਜੀ ਸ਼ੌਕ ਤੇ ਇਹ ਬਾਪ ਦਾਦਾ ਤੋਂ ਸਾਨੂੰ ਲਗਾ ਹੁੰਦਾ ਜੀ।
ਹਾਂਜੀ।
ਮੇਰੇ ਇਸ ਆਪਣੇ ਇਲਾਕੇ ਦੇ ਵਿੱਚ ਮੇਰੇ ਦਾਦਾ ਜੀ ਵੀ ਮੱਝੀ ਤੋਂ ਮਸ਼ਹੂਰ ਸਨ, ਮੇਰੇ ਵਾਲਿਦ ਸਾਹਿਬ ਵੀ, ਤੇ ਅੱਗੇ ਮੈਂ ਵੀ ਉਹਨਾਂ ਦਾ ਸ਼ੌਕ ਨੂੰ ਜ਼ਿੰਦਾ ਰੱਖਿਆ।
ਹਾਂਜੀ। ਹਾਂਜੀ।
ਤੇ ਇਸ ਸ਼ੌਕ ਤੇ ਪਹਿਲੋਂ ਤੋਂ ਆ ਰਿਹਾ, ਤੇ ਜਿਹੜਾ ਨਾ ਇਹਨਾਂ ਮੁਕਾਬਲਿਆਂ ਵਿੱਚ ਆ ਕੇ ਇੱਥੋਂ ਤੱਕ ਪਹੁੰ- ਜਿਹੜੀ ਲਗਾਤਾਰ ਮਿਹਨਤ ਉਹ ਕੋਈ ਵੀਹ ਸਾਲ ਹੈ।
ਹਾਂਜੀ। ਵੀਹ ਸਾਲ ਦੀ।
ਵੀਹ ਸਾਲ ਦੀ ਆਪਣੀ ਮਿਹਨਤ ਜਿਹੜੀ ਹੈ, ਉਹ ਵੀਹ ਸਾਲ ਲੱਗੇ ਇੱਥੋਂ ਤੱਕ ਪਹੁੰਚਦਿਆਂ।
ਅੱਛਾ। ਤੇ ਦਾਦੇ, ਪਹਿਲਾਂ ਦਾਦੇ ਦੇ ਤੁਹਾਡੇ ਫਾਦਰ ਸਾਹਿਬ, ਉਹ ਵੀ ਮੇਲਿਆਂ 'ਚ ਜਾਂਦੇ ਹੁੰਦੇ ਸੀ?
ਤੇ ਨਹੀਂ, ਮੇਲਿਆਂ 'ਚ ਨਹੀਂ, ਮੇਲਿਆਂ 'ਚ ਵਾਲਦ ਸਾਹਿਬ ਵੀ ਨਹੀਂ ਸਨ ਜਾਂਦੇ, ਦਾਦਾ ਜੀ ਵੀ ਨਹੀਂ ਸਨ ਜਾਂਦੇ।
ਹਾਂਜੀ।
ਮੇਲਿਆਂ 'ਚ ਵੀ ਮੈਂ ਹੀ ਜਾਣ ਲੱਗਾ ਜੀ।
ਹਾਂਜੀ।
ਤੇ ਵੀਹ ਸਾਲ ਦੀ ਪਰਮਾਨੈਂਟ ਮਿਹਨਤ ਜਿਹੜੀ ਹੈ, ਲਗਾਤਾਰ ਮਿਹਨਤ ਜਿਹੜੀ ਹੈ, ਇਹ ਕੀਤੀ ਹੈ ਤੇ ਅੱਲਾ ਦੀ ਜ਼ਾਤ ਨੇ ਇਹਦਾ ਬੜਾ ਅੱਛਾ ਫਲ ਦਿੱਤਾ ਹੈ।
ਅੱਛਾ। ਵਾਹ ਜੀ।
ਅੱਲਾ ਦੀ ਜ਼ਾਤ ਨੇ ਆਪਣੀ ਰਹਿਮਤ ਦੇ ਸਦਕੇ ਬੜਾ ਰਹਿਮ ਕੀਤਾ ਜੀ ਤੇ ਅਸੀਂ ਦੁਨੀਆ ਤੇ ਇੱਕ ਨਵਾਂ ਰਿਕਾਰਡ ਬਣਾਇਆ ਦੋ ਹਜ਼ਾਰ ਚੌਵੀ ਦੇ ਦੂਜੇ ਮਹੀਨੇ ਦੀ ਛੱਬੀ ਤਰੀਕ ਨੂੰ।
ਵਾਹ। ਹਾਂ।
ਜਦੋਂ ਦਾ ਦੁਨੀਆ ਤੇ ਅਜੇ ਤੱਕ ਮੱਝ ਦਾ ਤਾਰਫ ਹੋਇਆ, ਕਿਸੇ ਮੱਝ ਇੰਨਾ ਦੁੱਧ ਨਹੀਂ ਕੀਤਾ।
ਹਾਂਜੀ।
ਤੇ ਇਹਦੇ ਵਿੱਚ ਜਿੱਤਾਂ ਵੀ ਹੋਈਆਂ, ਹਾਰਾਂ ਵੀ ਹੋਈਆਂ, ਸਾਰਾ ਕੁਝ ਹੋਇਆ ਜੀ।
ਹਾਂਜੀ।
ਬਾਕੀ ਅਸੀਂ ਦੋ ਹਜ਼ਾਰ ਪੰਦਰਾਂ ਤੋਂ ਬਾਅਦ ਕੋਈ ਉਹ ਮੁਕਾਬਲਾ ਨਹੀਂ ਜਿਹਦੇ 'ਚ ਅਸੀਂ ਨਹੀਂ ਗਏ।
ਵਾਹ ਜੀ ਵਾਹ। ਜਦੋਂ ਹਾਰਾਂ ਹੋਈਆਂ ਜੀ, ਉਦੋਂ ਕੀ ਚੀਜ਼ ਮੰਨਦੇ ਆ ਵੀ ਉਹ ਤੋਂ ਬਾਅਦ ਬਰੀਡ ਇੰਪਰੂਵ ਕੀਤੀ ਆ ਜਾਂ ਜਿਹੜਾ ਆਪਣੀ ਤਿਆਰੀ ਹੁੰਦੀ ਆ ਮੇਲੇ 'ਚ ਲਿਜਾਣ ਤੋਂ ਪਹਿਲਾਂ ਸੇਵ?
ਜੀ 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 ਤਿਆਰੀ ਦੀ ਵੀ ਮੈਂ ਕਾਫੀ ਬਿਹਤਰੀ ਕੀਤੀ। ਮੇਰੇ ਉਸਤਾਦ ਨੇ ਹਾਜੀ ਰਫੀਕ ਗੁੱਜਰ ਸਾਹਿਬ ਫੈਸਲਾਬਾਦ ਤੋਂ, ਉਹਨਾਂ ਦੇ ਭਤੀਜੇ ਅਲੀ ਅਕਬਰ ਗੁੱਜਰ ਸਾਹਿਬ ਤੇ ਚਾਚੂ ਰਫੀਕ ਦੀਆਂ ਬੜੀਆਂ ਮੁਹੱਬਤਾਂ ਤੇ ਬੜੀਆਂ ਮੇਰੇ ਤੇ ਮਿਹਨਤਾਂ ਨੇ ਜੀ।
ਅੱਛਾ ਜੀ। ਹਾਂਜੀ।
ਉਹਨਾਂ ਦੀ ਕੋਸ਼ਿਸ਼ ਨਾਲ, ਉਹਨਾਂ ਦੇ ਸਲਾਹ ਮਸ਼ਵਰੇ ਨਾਲ ਤੇ ਅੱਲਾ ਦੀ ਜ਼ਾਤ ਨੇ ਬੜੇ ਕਰਮ ਕੀਤੇ ਨੇ।
ਹਾਂਜੀ। ਹਾਂਜੀ।
ਉਹਦੇ ਵਿੱਚ ਆਪਣੀ ਮੱਝੀ ਦੀ ਮੁਕਾਬਲੇ ਦੀ ਤਿਆਰੀ ਨੇ ਬਿਹਤਰ ਕੀਤਾ ਹੈ।
ਅੱਛਾ ਜੀ।
ਬਰੀਡ ਨੇ ਬਿਹਤਰ ਕਰਨ ਦੀ ਬੜੀ ਕੋਸ਼ਿਸ਼ ਕਰਦੇ ਪਏ ਆ ਔਰ ਕਾਫੀ ਬਰੀਡ ਬਿਹਤਰ ਕਰ ਆਂਦੀ ਹੈ।
ਹਾਂਜੀ ਹਾਂਜੀ।
ਅੱਗੇ ਤੁਹਾਨੂੰ ਮੱਝੀ ਵੀ ਵਿਖਾਈਆਂ ਨੇ, ਝੋਟੇ ਵੀ ਵਿਖਾਏ ਨੇ।
ਹਾਂਜੀ ਹਾਂਜੀ। ਬਿਲਕੁਲ ਜੀ, ਬਿਲਕੁਲ।
ਤੇ ਅਸੀਂ ਹਰ ਮੱਝ ਨੂੰ ਹਰ ਸੰਡੇ ਤੋਂ ਕਰਾਸ ਨਹੀਂ ਕਰਾਉਂਦੇ।
ਹਾਂਜੀ।
ਅਸੀਂ ਜਿਹੜੀਆਂ ਮੱਝੀ ਦੇ ਵਿੱਚ ਕਮੀਆਂ ਨੇ, ਉਹ ਵੇਖਦੇ ਹਾਂ ਕਿ ਕਿਹੜਾ ਸੰਡਾ ਇਸ ਤੇ ਕਰਾਸ ਕਰਾਵਾਂਗੇ ਤੋਂ ਕਮੀਆਂ ਨੂੰ ਦੂਰ ਕਰੇਗਾ।
ਵਾਹ ਜੀ ਵਾਹ।
ਇਸ ਲੈਵਲ ਦੀ ਬਰੀਡਿੰਗ ਕਰ ਰਹੇ ਹਾਂ। ਤਕਰੀਬਨ ਹਰ ਟਾਈਮ ਫਾਰਮ ਦੇ ਉੱਤੇ ਚਾਰ ਤੋਂ ਪੰਜ ਸੰਡੇ ਮੌਜੂਦ ਰੱਖੀਦੇ ਨੇ।
ਹਾਂਜੀ।
ਫਿਰ ਪੂਰੇ ਪੰਜਾਬ ਦੇ ਵਿੱਚ ਜਿਹੜੇ ਵੀ ਕੋਈ ਸੰਡਾ ਚੰਗਾ ਸੂੰਦਾ ਪਿਆ, ਜਿਸ ਦੀਆਂ ਚੰਗੀਆਂ ਝੋਟੀਆਂ ਮੱਝੀ ਪਹਿਲਣਾਂ ਚੰਗੀਆਂ ਬਣਦੀਆਂ ਪਈਆਂ ਨੇ, ਉਹ ਅਸੀਂ ਮੰਗਵਾਂ ਲੈ ਕੇ ਵੀ ਤੇ ਮੱਝੀ ਕਰਾਸ ਕਰਾ ਲੈਂਦੇ ਹਾਂ।
ਹਾਂਜੀ। ਹਾਂਜੀ। ਵਾਹ ਜੀ ਵਾਹ।
ਠੀਕ ਹੈ, ਸਾਰੇ ਸਾਡੇ ਜਿੰਨੇ ਵੀ ਮੱਝੀ ਵਾਲੇ ਨੇ, ਸਾਡੇ ਬੜੇ ਪਿਆਰੇ ਦੋਸਤ ਨੇ, ਸਾਰੇ ਬੜੀ ਮਿਹਰਬਾਨੀ ਕਰਦੇ ਨੇ।
ਹਾਂਜੀ।
ਕਿਸੇ ਨੂੰ ਲੋੜ ਪਵੇ ਤੇ ਸਾਡਾ ਝੋਟਾ ਲੈ ਜਾਂਦਾ, ਜੇ ਸਾਨੂੰ ਕਿਸੇ ਦੀ ਲੋੜ ਪਵੇ ਅਸੀਂ ਫੋਨ ਕਰੀਏ, ਉਹ ਪਾ ਕੇ ਘੱਲ ਦਿੰਦੇ ਨੇ। ਤੇ ਇਸ ਤਰ੍ਹਾਂ ਕੋਸ਼ਿਸ਼ ਕਰ ਰਹੇ ਹਾਂ ਮੱਝ ਵਾਸਤੇ, ਕਿਉਂਕਿ ਮੱਝ ਦੀ ਜ਼ਾਤ ਨਾਲ ਸਾਨੂੰ ਇਸ਼ਕ ਹੈ ਤੇ ਇਹਦੇ ਵਾਸਤੇ ਕੋਸ਼ਿਸ਼ ਕਰ ਰਹੇ ਹਾਂ ਕਿ ਜਿੰਨੀ ਇਹ ਬਿਹਤਰੀ ਤੋਂ ਬਿਹਤਰੀ ਹੋਵੇ।
ਓਕੇ ਜੀ, ਓਕੇ। ਅੱਛਾ ਜੀ। ਹਾਂਜੀ। ਓਕੇ ਜੀ, ਓਕੇ। ਹੁਣ ਜਿੱਦਾਂ ਹਾਂਜੀ।
ਇਨਸ਼ਾਅੱਲਾ ਆਉਣ ਵਾਲੇ ਵਕਤ 'ਚ ਉਮੀਦ ਕੀਤੀ ਜਾਂਦੀ ਹੈ, ਇਨਸ਼ਾਅੱਲਾ ਸਾਨੂੰ ਅੱਲਾ ਦੇ ਘਰ ਬੜੀ ਪੁਰ ਉਮੀਦ ਆ ਕਿ ਇਨਸ਼ਾਅੱਲਾ ਅਸੀਂ ਅੱਛੀ ਤੋਂ ਅੱਛੀ ਮੱਝ ਬਣਾ ਜਾ।
ਹਾਂ ਨਹੀਂ ਬਣੂ ਜੀ, ਬਣੂ, ਜਦੋਂ ਬੰਦੇ ਦੀ ਐਡੀ ਰੀਝ ਹੋਵੇ ਨਾ।
ਜੀ ਜੀ
ਤੇ ਭਾਜੀ ਮੈਂ ਇੱਕ ਚੀਜ਼ ਇਹ ਪੁੱਛਣਾ ਚਾਹੁੰਦਾ, ਹੁਣ ਤੁਸੀਂ ਕਿਹਾ ਵੀ ਮੈਂ ਬਰੀਡਿੰਗ ਉੱਦਾਂ ਕਰਦਾ ਵੀ ਹਰੇਕ ਮੱਝ ਤੇ ਹਰੇਕ 'ਚ ਸੰਡਾ ਨਹੀਂ ਛੱਡਦਾ, ਅਲੱਗ-ਅਲੱਗ ਯੂਜ਼ ਕਰਦੇ ਆ, ਉਦੋਂ ਮਤਲਬ ਕਿਹੜੀ ਚੀਜ਼ਾਂ ਦਾ ਧਿਆਨ ਰੱਖ ਕੇ ਤੁਸੀਂ ਮਤਲਬ ਛੱਡਦੇ ਆ?
ਜੀ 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 ਸਰਦਾਰ ਜੀ, ਅਸੀਂ ਵੇਖਦੇ ਹਾਂ ਕਿ ਇਸ ਮੱਝ ਸਾਡੀ ਨਾ ਮੱਝ ਚੰਗੀ ਹੈ, ਦੁੱਧ ਚੰਗਾ ਕਰਦੀ ਹੈ, ਬਾਕੀ ਇਹਦੀਆਂ ਆਦਤਾਂ ਚੰਗੀਆਂ ਨੇ, ਇਹਦੇ ਨਾਲ ਥਣ ਨਹੀਂ ਚੰਗੇ।
ਹਾਂਜੀ। ਹਾਂਜੀ।
ਅਸੀਂ ਇਸ ਦੇ ਉੱਤੇ ਉਹ ਸੰਡਾ ਕਰਾਸ ਕਰਾਵਾਂਗੇ ਜਿਹਦੀਆਂ ਝੋਟੀਆਂ ਦੇ ਥਣ ਬਹੁਤ ਚੰਗੇ ਆ ਰਹੇ ਨੇ।
ਵਾਹ ਜੀ ਵਾਹ।
ਸਾਡੀ ਮੱਝ ਚੰਗੀ ਹੈ, ਦੁੱਧ ਚੰਗਾ ਕਰਦੀ, ਵੇਖਣ ਨਹੀਂ ਚੰਗੀ, ਹੱਡੀਆਂ ਨਹੀਂ ਚੰਗੀਆਂ ਦੀ, ਬਾਡੀ ਸਟਰਕਚਰ ਨਹੀਂ ਚੰਗਾ ਇਹਦਾ, ਤੇ ਅਸੀਂ ਉਸ ਦੇ ਉੱਤੇ ਉਹ ਸੰਡਾ ਕਰਾਸ ਕਰਾਵਾਂਗੇ ਜਿਹਦੀਆਂ ਝੋਟੀਆਂ ਬੜੀ ਅੱਛੀ ਬਾਡੀ ਦੀਆਂ ਆ ਰਹੀਆਂ।
ਹਾਂਜੀ। ਹਾਂਜੀ। ਵਾਹ ਜੀ ਵਾਹ।
ਠੀਕ ਹੈ, ਸਾਡੀ ਮੱਝ ਚੰਗੀ ਹੈ, ਦੁੱਧ ਚੰਗਾ ਕਰਦੀ, ਦਾ ਸਿਰ ਨਹੀਂ ਚੰਗਾ।
ਹਾਂਜੀ।
ਅਸੀਂ ਆਉਣ ਵਾਲੇ ਵਕਤ 'ਚ ਉਸ ਸੰਡੇ ਤੋਂ ਕਰਾਸ ਕਰਾਵਾਂਗੇ ਜਿਹਦੇ ਬੱਚਿਆਂ ਦੇ ਸਿਰ ਬੜੇ ਚੰਗੇ ਹੁੰਦੇ ਪਏ।
ਵਾਹ ਜੀ ਵਾਹ।
ਠੀਕ ਹੈ ਜੀ, ਇਸ ਤਰ੍ਹਾਂ ਕਰਕੇ ਤੇ ਅਸੀਂ ਸਾਡਾ ਦਿਲ ਹੈ ਕਿ ਅਸੀਂ ਮੱਝ ਮੁਕੰਮਲ ਹੋ ਜਾਵੇ।
ਹਾਂਜੀ ਹਾਂਜੀ।
ਹਰ ਮੱਝ ਹੀ ਮੁਕੰਮਲ ਮੱਝ ਹੋਵੇ।
ਬਿਲਕੁਲ ਜੀ ਬਿਲਕੁਲ, ਇਹੀ ਚੀਜ਼ ਨੂੰ ਅਸਲ ਬਰੀਡਿੰਗ ਕਹਿੰਦੇ ਆ ਜੀ।
ਜੀ ਜਾਂ ਇਸ ਚੀਜ਼ ਨੂੰ ਮੱਦੇਨਜ਼ਰ ਰੱਖ ਕੇ ਅਸੀਂ ਚੱਲੇ ਹਾਂ ਜੀ।
ਜਿੱਦਾਂ
ਅੱਲਾ ਦੀ ਜ਼ਾਤ ਇਨਸ਼ਾਅੱਲਾ ਬਿਹਤਰੀ ਕਰਨ।
ਜਿੱਦਾਂ ਹਾਂਜੀ ਜਿੱਦਾਂ ਤੁਸੀਂ ਇੱਕ ਚੀਜ਼ ਕਹਿ ਰਹੇ ਆ ਵੀ ਪਹਿਲਾਂ ਅਸੀਂ ਕਿਸੇ ਸੰਡੇ ਦੀ ਕੱਟੀਆਂ ਦੇਖਦੇ ਹੁੰਦੇ ਆ ਵੀ ਕੱਟੀਆਂ ਨੇ ਦੁੱਧ ਦਿੱਤਾ, ਮੇਨ ਬਰੀਡਿੰਗ ਕਰਨੀ ਉਹ ਸੰਡੇ ਤੋਂ ਚਾਹੀਦੀ ਆ ਉਹ, ਕਿਉਂਕਿ ਉਹ ਰਿਜ਼ਲਟ ਪ੍ਰੂਫ ਹੋ ਗਿਆ।
ਜਾ
ਘੱਟੋ ਘੱਟ ਉਹਦੀ ਦਸ ਦਸ ਕੱਟੀਆਂ ਨੇ ਚੰਗਾ ਦੁੱਧ ਦਿੱਤਾ ਹੋਵੇ, ਚੰਗੇ ਸਟਰਕਚਰ ਚ ਆਈਆਂ ਹੋਣ, ਫਿਰ ਆਪਾਂ ਕਹਿ ਸਕਦੇ ਆ ਵੀ ਇਹ ਪ੍ਰੂਵਨ ਆ ਵੀ ਇਹ ਤੋਂ ਕ੍ਰੋਸ ਕਰਾਉਂਗੇ ਇਹ ਚੰਗਾ ਰਿਜ਼ਲਟ ਦਊਗਾ ਹੀ ਦਊਗਾ।
ਜੀ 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 ਬਿਲਕੁਲ
ਨਾਲੇ ਜਿਹੜੀ ਤੁਸੀਂ ਇੱਕ ਹੋਰ ਕਹਿ ਰਹੇ ਆ ਬਰੀਕੀ 'ਚ ਵੀ ਤੁਸੀਂ ਇਹ ਥੋੜਾ ਛੋਟੇ ਵੀਰ ਦੇਖਿਓ, ਸਾਈ ਸਾਹਿਬ ਵੀ ਨਾਲ ਆ ਰਹੇ ਆ, ਥੋੜੀ ਜਿਹੀ ਚਾਹੇ ਜ਼ੂਮ ਘਟਾ ਲਿਓ।
ਜੀ ਜੀ
ਤੇ ਫਿਰ ਇੱਕ ਚੀਜ਼ ਤੁਸੀਂ ਕਹਿ ਰਹੇ ਆ ਵੀ ਤੁਸੀਂ ਚੈੱਕ ਕਰਦੇ ਆ ਵੀ ਮੱਝ 'ਚ ਇਹ ਕਮੀ ਆ ਤੇ ਉਹ ਵਾਲਾ ਯੂਜ਼ ਕਰਾਂ ਵੀ ਉਹਨੂੰ ਕਵਰ ਕਰਿਆ ਜਾਵੇ।
ਉਸ ਕਮੀ ਨੂੰ ਕਵਰ ਕਰੇ, ਕਮੀ ਨਾ ਰਵੇ ਮੱਝ ਦਾ।
ਹਾਂ ਜੀ, ਬਸ।
ਅਸੀਂ ਇਸ ਗੱਲ ਦੀ ਕੋਸ਼ਿਸ਼ ਕਰਦੇ ਪਏ ਹਾਂ ਕਿ ਮੱਝ ਦੇ ਵਿੱਚ ਕਮੀ ਨਾ ਰਵੇ, ਮੱਝ ਮੁਕੰਮਲ ਹੋ ਜਾਵੇ।
ਹੂੰ ਵਾਹ ਜੀ, ਇਹੀ ਅਸਲ ਬਰੀਡਿੰਗ ਇਸੇ ਨੂੰ।
ਤੇ ਜਿਸ ਦਿਨ ਮੱਝ ਮੁਕੰਮਲ ਹੋ ਗਈ, ਉਸ ਦਿਨ ਉਸ ਦਾ ਦੁਨੀਆ ਤੇ ਕੋਈ ਜਵਾਬ ਨਹੀਂ।
ਹਾਂਜੀ, ਹਾਂ ਜੀ ਹਾਂ। ਫਿਰ ਭਾਜੀ ਕੋਈ ਆਪਣੀ ਉਹ ਸੁਣਾਓ ਫਿਰ ਯਾਦਗਾਰ ਮੇਲੇ ਵੀ ਕਿਤੇ ਇੰਨਾ ਚਵਾਇਆ ਹੋਵੇ ਦੁੱਧ, ਕਿੱਦਾਂ ਮਤਲਬ ਕਿਹੜੇ ਕਿਹੜੇ ਮੇਲੇ ਤੇ ਚਵਾਇਆ ਹੁਣ ਤੱਕ?
ਜੀ ਦੋ ਹਜ਼ਾਰ ਪੰਦਰਾਂ ਦੇ ਵਿੱਚ ਮੈਂ ਮੇਰਾ ਖਿਆਲ ਇੱਕ ਮਹੀਨੇ ਦੇ ਵਿੱਚ ਦੋ ਮੇਲੇ ਜਿਹੜੇ ਨੇ, ਇੱਕ ਮੇਲੇ ਦੇ ਵਿੱਚ ਪਹਿਲੀ ਤੇ ਦੂਜੀ ਪੋਜੀਸ਼ਨ ਲਈ ਆਪਣਾ ਇੱਥੋਂ ਪੁਰਾਣ ਤੋਂ ਜੀ।
ਹਾਂਜੀ। ਅੱਛਾ ਜੀ।
ਪਹਿਲੀ ਮਾਰਚ ਨੇ ਫਾਈਨਲ ਸੀ ਸਾਡਾ ਤੇ ਅਠਾਈਆਂ ਦਾ ਮਹੀਨਾ ਸੀ, ਤੇ ਉਦੋਂ ਅਸੀਂ ਪਹਿਲੀ ਦੂਜੀ ਦੋਵੇਂ ਪੋਜੀਸ਼ਨਾਂ ਲਈਆਂ ਪੁਰਾਣ ਤੋਂ।
ਹਾਂਜੀ। ਓਕੇ ਜੀ, ਦੁੱਧ ਵੀ ਨਾਲੇ ਦੱਸੀ ਜਾਇਓ ਜੀ।
ਦੁੱਧ ਉਦੋਂ ਉਹ ਚੁਆਈ ਸੀ, ਇੱਕ ਚੁਆਈ ਬਾਰਾਂ ਘੰਟਿਆਂ ਦੀ, ਇੱਕ ਸਤਾਰਾਂ ਘੰਟਿਆਂ ਦੀ। ਇੱਕ ਮੱਝ ਸਾਡੀ ਕੀਤਾ ਸੀ ਤਿੰਨ ਤੇਈ ਕਿਲੋ ਤਿੰਨ ਸੌ ਛੱਬੀ ਗ੍ਰਾਮ, ਇੱਕ ਮੱਝ ਕੀਤਾ ਸੀ ਵੀਹ ਕਿਲੋ ਅੱਠ ਸੌ ਸੱਤਰ ਗ੍ਰਾਮ।
ਅੱਛਾ ਜੀ। ਹਾਂਜੀ। ਓਕੇ ਜੀ, ਓਕੇ।
ਠੀਕ ਹੈ, ਸਤਾਰਾਂ ਘੰਟਿਆਂ ਦਾ।
ਅੱਛਾ ਜੀ।
ਉਸ ਤੋਂ ਬਾਅਦ ਅਸੀਂ ਉਸ ਤੋਂ ਬਾਅਦ ਆਪਣਾ ਪੱਤੋਕੀ ਸੀ, ਦੂਜੇ ਨੰਬਰ ਤੇ ਲੱਗੇ ਸੀ।
ਹਾਂਜੀ।
ਸਰਦਾਰ ਡੋਗਰ ਨੇ ਇੱਕ ਫੈਸਲਾਬਾਦ ਦੇ, ਉਹਨਾਂ ਦੀ ਮੱਝ ਪਹਿਲੇ ਨੰਬਰ ਤੇ ਲੱਗੀ, ਸਾਡੀ ਦੂਜੇ ਨੰਬਰ ਤੇ ਲੱਗੀ।
ਹਾਂਜੀ।
ਉਸ ਤੋਂ ਬਾਅਦ ਅਸੀਂ ਆਪਣਾ ਦੋ ਹਜ਼ਾਰ ਸਤਾਰਾਂ ਦੇ ਵਿੱਚ ਸਾਡੀ ਪਟੋਲਾ ਮੱਝ ਦੇ ਬੜੀ ਬਿਹਤਰੀਨ ਸੀ, ਬਾਕੀ ਇੱਕ ਚੁਆਈ ਤੋਂ ਮਿਸ ਹੋ ਗਈ ਤੇ ਅਸੀਂ ਨਾ ਕੰਮ ਕਰਾ।
ਓਕੇ ਜੀ। ਹਾਂਜੀ। ਓਕੇ ਜੀ, ਓਕੇ।
ਅਠਾਰਾਂ ਦੇ ਵਿੱਚ ਸਾਡੀ ਨਸੀਬ ਮੱਝ ਤੀਜੇ ਨੰਬਰ ਤੇ ਲੱਗੀ ਪੱਤੋਕੀ ਤੋਂ।
ਅੱਛਾ ਜੀ।
ਫਿਰ ਉਸ ਤੋਂ ਬਾਅਦ ਮੇਰਾ ਖਿਆਲ ਉੱਨੀ ਦੇ ਵਿੱਚ ਲੰਗਰਪੁਰ ਜਿਹਲਮ ਤੋਂ ਮੱਝ ਸਾਡੀ ਫਸਟ ਆਈ।
ਅੱਛਾ ਜੀ।
ਫਿਰ ਦੋ ਹਜ਼ਾਰ ਇੱਕੀ ਦੇ ਵਿੱਚ ਸਾਡੀ ਗੁੱਡੋ ਮੱਝ ਫੈਸਲਾਬਾਦ ਜ਼ਰਈ ਯੂਨੀਵਰਸਿਟੀ ਤੋਂ ਖੂਬਸੂਰਤੀ 'ਚ ਫਸਟ ਆਈ।
ਓਕੇ ਜੀ। ਹਾਂਜੀ।
ਉਸ ਤੋਂ ਪਹਿਲੇ ਹਾਰਸ ਐਂਡ ਕੈਟਲ ਸ਼ੋਅ 'ਚੋਂ ਸਾਡੀਆਂ ਖੂਬਸੂਰਤੀ ਦੀਆਂ ਤਿੰਨ ਪੋਜੀਸ਼ਨਾਂ ਆਈਆਂ।
ਅੱਛਾ ਜੀ।
ਇਸ ਤਰ੍ਹਾਂ ਤਰ੍ਹਾਂ ਕਰਕੇ ਬੜਿਆਂ ਮੁਕਾਬਲਿਆਂ 'ਚੋਂ ਪੋਜੀਸ਼ਨਾਂ ਵੀ ਲਈਆਂ ਨੇ, ਬੜਿਆਂ ਮੁਕਾਬਲਿਆਂ 'ਚ ਫਿਰ ਜਿੱਤ ਹਾਰ ਹੁੰਦੀ ਰਹਿੰਦੀ ਨਾਲ ਨਾਲ।
ਬਿਲਕੁਲ ਜੀ, ਦੇਖੋ
ਕੋਈ ਐਸਾ ਬੰਦਾ ਨਹੀਂ ਅੱਜ ਤੱਕ ਪੈਦਾ ਹੋਇਆ ਕਿ ਜਿਹੜਾ ਲਗਾਤਾਰ ਜਿੱਤਦਾ ਹੀ ਰਿਹਾ ਹੋਵੇ ਜਾਂ ਲਗਾਤਾਰ ਹਾਰਦਾ ਹੀ ਰਿਹਾ ਹੋਵੇ।
ਜਦੋਂ ਗਰਾਊਂਡ 'ਚ ਦੋ ਮੱਲ ਭਿੜ ਰਹੇ ਆ ਇੱਕ ਨੇ।
ਜਾਂ ਇਹ ਹੁਣ ਦੋ ਹਜ਼ਾਰ ਚੌਵੀ ਦੇ ਵਿੱਚ ਅੱਲਾ ਦੇ ਫਜ਼ਲੋ ਕਰਮ ਨਾਲ ਪੀ ਡੀ ਐਫ ਨੇ ਬੜੀ ਕੋਸ਼ਿਸ਼ ਕਰਕੇ ਤੇ ਬੜਾ ਟਾਈਮ ਕੱਢ ਕੇ ਆਰਫ ਸਾਈ ਸਾਹਿਬ, ਤਾਰਕ ਸੁਲਤਾਨ ਸਾਹਿਬ ਨੇ ਇੱਕ ਬੜਾ ਜਨੂਨ ਦੇ ਨਾਲ ਇਹ ਮੁਕਾਬਲਾ ਕਰਾਇਆ ਔਰ ਐਸਾ ਮੁਕਾਬਲਾ ਹੋਇਆ ਕਿ ਅੱਜ ਤੱਕ ਜਿਤਨੇ ਮੁਕਾਬਲੇ ਹੋਏ ਨੇ, ਸਭ ਤੋਂ ਜ਼ਿਆਦਾ ਮੱਝੀਂ ਇਸ ਦੇ ਵਿੱਚ ਪਾਈਆਂ ਗਈਆਂ, ਸਭ ਤੋਂ ਜ਼ਿਆਦਾ ਮੱਝ ਦੀ ਚੁਆਈ ਹੋਈ ਤੇ ਸਭ ਤੋਂ ਜ਼ਿਆਦਾ ਹੀ ਦੁੱਧ ਇਸ ਮੁਕਾਬਲੇ ਮੱਝ ਕਰ ਗਈ।
ਹਾਂਜੀ ਹਾਂਜੀ। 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 ਹਾਂਜੀ।
ਜਿਹੜੀ ਬੈਫਲੋ ਵਰਲਡ ਚੈਂਪੀਅਨ ਬਣੀ, ਜਿਹਦਾ ਨਾਮ ਮਸਤਾਨੀ ਹੈ।
ਹਾਂਜੀ।
ਤੇ ਇਸ ਗੱਲ ਦਾ ਸਾਰਾ ਸਿਹਰਾ ਜਿਹੜਾ ਹੈ, ਉਹ ਆਰਫ ਸ਼ਾਹੀ ਸਾਹਿਬ ਨੇ ਤੇ ਤਾਰਕ ਸੁਲਤਾਨ ਸਾਹਿਬ ਨੇ।
ਹਾਂਜੀ।
ਅੱਲਾਹ ਪਾਕ ਆਪਣੀ ਰਹਿਮਤ ਦੇ ਸਦਕੇ ਇਹਨਾਂ ਨੂੰ ਸਿਹਤ ਤੰਦਰੁਸਤੀ ਦੇਵੇ ਤੇ ਅੱਲਾਹ ਪਾਕ ਇਹਨਾਂ ਨੂੰ ਅੱਗੋਂ ਵੀ ਹਿੰਮਤ ਦੇਵੇ ਤੇ ਇਹੋ ਜਿਹਾ ਇਹ ਇਵੈਂਟ ਕਰਾਉਂਦੇ ਰਹਿਣ।
ਹਾਂਜੀ। ਹੂੰ। ਬਿਲਕੁਲ ਜੀ, ਮੇਨ ਇਹੋ ਜਿਹੇ ਬੰਦੇ ਦਾ ਯੋਗਦਾਨ ਮੇਲਿਆਂ 'ਚ ਬਹੁਤ ਵੱਡਾ ਯੋਗਦਾਨ ਹੁੰਦਾ ਜੀ।
ਜੀ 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 ਜੀ
ਕੋਈ ਵੀ ਆ, ਕੋਈ ਯੋਗਦਾਨ ਪਾਉਣ ਵਾਲਾ ਹੋਵੇ।
ਇਹਨਾਂ ਸਿਰਫ ਇਹਨਾਂ ਮੁਕਾਬਲਿਆਂ ਤੋਂ ਹਟ ਕੇ ਆਰਫ ਸ਼ਾਹੀ ਸਾਹਿਬ, ਸਾਰੇ ਜੱਗ ਨੂੰ ਪਤਾ ਹੈ ਕਿ ਬੰਦਿਆਂ ਨੂੰ ਬਰੀਡਰ ਗਿਫਟ ਕੀਤੇ ਨੇ।
ਹਾਂਜੀ। ਹੂੰ।
ਮੱਝ ਦੀ ਭਲਾਈ ਦੇ ਵਾਸਤੇ, ਮੱਝ ਦੇ ਵਾਧੇ ਦੇ ਵਾਸਤੇ ਇਹਨਾਂ ਬੜੀਆਂ ਕੋਸ਼ਿਸ਼ਾਂ ਕੀਤੀਆਂ ਨੇ ਆਪਣੀ ਜੇਬ ਚੋਂ ਖਰਚ ਕਰਕੇ।
ਹਾਂਜੀ ਹਾਂਜੀ। ਵਾਹ ਜੀ ਵਾਹ। ਜਿਹੜੀ ਸੈਂਤੀ ਕਿੱਲੋ ਵਾਲੀ ਤੁਸੀਂ ਚਵਾਈ ਆ, ਉਹ ਮੈਂ ਸੁਣਿਆ ਵੀ ਦੂਜੀਆਂ ਨਾਲੋਂ ਕਾਫੀ ਗੈਪ ਪਾ ਕੇ ਜਿੱਤੀ ਸੀ।
ਜੀ, ਉਹ ਤੇ ਕਾਫੀ ਗੈਪ ਪਾ ਕੇ ਜਿੱਤੀ ਸੀ, ਸਮਝੋ ਤਾਂ ਕੋਈ ਮੇਰਾ ਖਿਆਲ ਹੈ ਕੋਈ ਸੱਤ ਕੁ ਕਿਲੋ ਦਾ ਜਿਹੜਾ ਨਾ ਗੈਪ ਉਹ ਕਰਕੇ ਤੇ ਉਸ ਪਹਿਲੀ ਪੋਜੀਸ਼ਨ ਲਈ।
ਓਕੇ ਜੀ।
ਉਸ ਤੋਂ ਬਾਅਦ ਇਸ ਪੀਡੀਐਫ ਦੇ ਇਸ ਮੁਕਾਬਲੇ ਤੇ ਵੀ ਮੇਰੀਆਂ ਤਿੰਨ ਪੋਜੀਸ਼ਨਾਂ ਨੇ।
ਹਾਂਜੀ। ਹਾਂਜੀ।
ਤੀਜੇ ਨੰਬਰ ਤੇ ਮੇਰੀ ਸੰਘਾਰ ਮੱਝ ਲੱਗੀ, ਅੱਠਵੇਂ ਨੰਬਰ ਤੇ ਮੇਰੀ ਲਾਲੀ ਮੱਝ ਲੱਗੀ।
ਅੱਛਾ। ਇਹ ਵੀ ਚਵਾਈ 'ਚ?
ਇਹ ਵੀ ਚੁਆਈ, ਇਸੇ ਚੁਆਈ ਵੀ, ਇਸੇ ਪੀਡੀਐਫ ਦੇ ਇਸੇ ਮੁਕਾਬਲੇ ਦੇ ਵਿੱਚ ਮੈਂ ਤਿੰਨ ਪੋਜੀਸ਼ਨਾਂ ਲਈਆਂ।
ਵਾਹ, ਕਿਆ ਬਾਤ ਹੈ, ਵਾਹ ਜੀ ਵਾਹ।
ਅੱਗੇ ਵੀ ਅਲਹਮਦੁਲਿਲਾ ਕਈਆਂ ਮੁਕਾਬਲਿਆਂ ਦੇ ਵਿੱਚ ਮੈਂ ਆਪਣਾ ਉਹ ਅੱਗੇ ਤੁਹਾਨੂੰ ਦੱਸਿਆ ਕਿ ਦੋ ਹਜ਼ਾਰ ਪੰਦਰਾਂ ਦੇ ਵਿੱਚ ਪਹਿਲੀ ਦੂਜੀ ਵੀ ਲਈ, ਫਿਰ ਇੱਕ ਵਾਰੀ ਪਹਿਲੀ ਚੌਥੀ ਲਈ, ਇੱਕ ਵਾਰੀ ਤਿੰਨ ਪੋਜੀਸ਼ਨਾਂ ਮੈਂ ਹਾਰਸ ਐਂਡ ਕੈਟਲ ਸ਼ੋਅ 'ਚ ਲਈਆਂ ਪੱਤੋਕੀ ਤੋਂ।
ਹਾਂਜੀ ਹਾਂਜੀ। ਹਾਂਜੀ। ਵਾਹ ਜੀ। ਅੱਛਾ ਜੀ।
ਇਨਾਮ ਸਨ ਲਾਹੌਰੋਂ ਲੱਭੇ ਸਨ, ਮੁਕਾਬਲਾ ਪੱਤੋਕੀ ਹੋਇਆ ਸੀ।
ਅੱਛਾ ਜੀ, ਅੱਛਾ। ਓਕੇ ਜੀ, ਓਕੇ। ਤੇ ਜਿੱਦਾਂ ਕੋਈ ਮੇਲੇ 'ਚ ਚਵਾ ਗਈ ਮੱਝ ਦੁੱਧ, ਉਹਦੇ ਗਾਹਕ ਬੜੇ ਆ ਜਾਂਦੇ ਹੁੰਦੇ ਆ ਵੀ ਮੂੰਹ ਮੰਗਵੇਂ ਪੈਸੇ ਲੱਗਣ ਲੱਗ ਜਾਂਦੇ।
ਜੀ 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 ਸਰਦਾਰ ਸਾਹਿਬ, ਸਾਨੂੰ ਮੱਝ ਦੀ ਜ਼ਾਤ ਦੇ ਨਾਲ ਇਸ਼ਕ ਹੈ, ਨਿਰਾ ਸ਼ੌਕ ਜਾਂ ਨਿਰਾ ਇਹ ਕਾਰੋਬਾਰ ਜਾਂ ਬਿਜ਼ਨਸ ਅਸੀਂ ਇਸ ਤੇ ਨਹੀਂ ਕਰਦੇ, ਅਸੀਂ ਇਹਦੀ ਜ਼ਾਤ ਨਾਲ ਕਰਨੇ ਇਸ਼ਕ।
ਹਾਂਜੀ। ਹਾਂਜੀ।
ਅੱਜ ਦੇ ਦਿਨਾਂ ਤੱਕ ਸਾਰਾ ਪੰਜਾਬ ਗਵਾਹ ਹੈ, ਸਾਰਾ ਜੱਗ ਗਵਾਹ ਹੈ, ਅੱਜ ਦਾ ਦਿਨ ਤੱਕ ਐਸਾ ਵਕਤ ਨਹੀਂ ਕੋਈ ਆਇਆ ਕਿ ਮੇਰੇ ਕੋਲ ਮੱਝ ਕਿਸੇ ਪੋਜੀਸ਼ਨ ਲਈ ਹੋਵੇ ਜਾਂ ਕੰਮ ਚੰਗਾ ਕੀਤਾ ਹੋਵੇ ਤੇ ਮੈਂ ਜ਼ਿਆਦਾ ਪੈਸਿਆਂ ਦਾ ਲਾਲਚ ਨਾਲ ਵੇਚ ਲਈ ਹੋਵੇ।
ਹਾਂਜੀ।
ਠੀਕ ਹੈ, ਕਿਉਂਕਿ ਆਸ਼ਿਕਾਂ ਕਦੀ ਮਸ਼ੂਕ ਵੇਚੇ ਨਹੀਂ।
ਵਾਹ ਜੀ ਵਾਹ।
ਠੀਕ ਹੈ ਜੀ।
ਹੂੰ।
ਉਸ ਤੋਂ ਬਾਅਦ ਮਸਤਾਨੀ ਮੱਝ ਦਾ ਤਾਰਕ ਸੁਲਤਾਨ ਸਾਹਿਬ ਦੇ ਸਾਹਮਣੇ ਦੋ ਕਰੋੜ ਦੀ ਆਫਰ ਹੋਈ, ਜਿਹੜੀ ਉਹਨਾਂ ਦੀ ਮਿੰਨਤ ਕੀਤੀ ਕਿ ਤੁਸੀਂ ਨਾ ਮਿੰਨਤ ਨਾਲ ਸਾਨੂੰ ਤੰਗ ਨਾ ਕਰੋ, ਅੱਲਾ ਦੀ ਜ਼ਾਤ ਲੈ ਜਾਵੇ ਤੇ ਡਾਢੀ ਏ, ਅਸੀਂ ਮੱਝ ਦੋ ਕਰੋੜ ਦੀ ਆਂਦੇ, ਦੋ ਅਰਬ ਦੀ ਵੀ ਨਹੀਂ ਦੇਣੀ।
ਕਿਆ ਬਾਤ ਹੈ ਜੀ। ਅੱਛਾ ਜੀ। ਵਾਹ ਜੀ ਵਾਹ, ਕਿਆ ਬਾਤ ਹੈ।
ਠੀਕ ਹੈ ਜੀ। ਪੰਜਾਹ ਲੱਖ ਰੁਪਇਆ ਉਹਦੇ ਕੱਟੇ ਦਾ ਲੱਗਾ, ਉਹ ਵੀ ਉਹਨਾਂ ਸੰਗੀਆਂ ਦੀ ਮਿੰਨਤ ਕਰਕੇ।
ਅੱਛਾ ਜੀ।
ਸਾਡੀ ਆਰਮੀ ਵੀ ਇਸ ਮੱਝ ਦੀ ਖਰੀਦਦਾਰ ਸੀ, ਉਹਨਾਂ ਵੀ ਇਹ ਪੈਸੇ ਲਾਏ ਤੇ ਅਸਾਂ ਉਹਨਾਂ ਦੀ ਵੀ ਮਿੰਨਤ ਕੀਤੀ।
ਅੱਛਾ ਜੀ। ਅੱਛਾ ਜੀ।
ਹਾਲਾਂਕਿ ਤਾਰਕ ਸੁਲਤਾਨ ਸਾਹਿਬ ਨੇ ਮੈਂ ਬੜੀ ਰਿਕੁਐਸਟ ਕੀਤੀ ਤੇ ਉਹ ਸਾਡੇ ਜਿਹੜੇ ਵੱਡੇ ਅਫਸਰ ਸਨ, ਉਹਨਾਂ ਨੇ ਮਿਹਰਬਾਨੀ ਕੀਤੀ ਤੇ ਉਹ ਇਸ ਗੱਲ ਤੋਂ ਟਲ ਗਏ।
ਹਾਂਜੀ। ਹਾਂਜੀ।
ਉਹਨਾਂ ਮਿਹਰਬਾਨੀ ਕਰ ਛੱਡੀ, ਸਾਨੂੰ ਕਿਹਾ ਕਿ ਅਸੀਂ ਵੇਚਣਾ ਨਹੀਂ ਚਾਹੁੰਦੇ, ਤੁਸੀਂ ਸਾਡੇ ਨਾਲ ਜ਼ਬਰਦਸਤੀ ਨਾ ਕਰੋ ਜੀ।
ਅੱਛਾ ਜੀ। ਹਾਂਜੀ ਹਾਂਜੀ। ਓਕੇ ਜੀ, ਓਕੇ।
ਇਹ ਨਹੀਂ ਕਿ ਇਹ ਮਸਤਾਨੀ ਨਹੀਂ ਵੇਚੀ, ਦੋ ਕਰੋੜ ਰੁਪਈਆ ਮੱਝ ਦੀ ਬੜੀ ਕੀਮਤ ਹੈ।
ਇਹੀ ਜੀ। ਹਾਂਜੀ। ਬਿਲਕੁਲ ਜੀ, ਕਹਿਣਾ ਸੌਖਾ ਜੀ।
ਇਸ ਤੋਂ ਪਹਿਲੋਂ ਵੀ ਜਿੰਨੀਆਂ ਮੱਝੀਂ ਪੋਜੀਸ਼ਨਾਂ ਲਈਆਂ ਨੇ, ਆਰਫ ਸਾਈ ਸਾਹਿਬ ਮੇਰੇ ਵੱਡੇ ਭਾਈ ਨੇ, ਨਾਲੇ ਗੁਆਂਢੀ ਨੇ, ਇਹ ਇਸ ਫੀਲਡ ਦੇ ਵਿੱਚ ਨੇ ਔਰ ਇਸ ਨੂੰ ਬੜਾ ਅੱਛਾ ਜਾਣਦੇ ਨੇ ਕਿ ਕੋਈ ਬੰਦਾ ਵੀ ਇਹ ਨਹੀਂ ਸਾਬਤ ਕਰ ਸਕਦਾ, ਵੀਡੀਓ ਤੋਂ ਮੈਂ ਗੱਲ ਕਰਦਾ ਪਿਆ, ਕੋਈ ਬੰਦਾ ਸਾਬਤ ਕਰੇ ਜੇ ਅੱਜ ਤੱਕ ਕੋਈ ਪੋਜੀਸ਼ਨ ਵਾਲੀ ਮੱਝ ਵੇਚੀ ਹੋਵੇ।
ਹਾਂਜੀ। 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 ਵਾਹ ਜੀ ਵਾਹ।
ਤੇ
ਅਸੀਂ ਮੱਝ ਦੀ ਜ਼ਾਤ ਨਾਲ ਇਸ਼ਕ ਕਰਨੇ, ਵਪਾਰ ਨਹੀਂ ਕਰਦੇ।
ਵਾਹ ਜੀ, ਬੜੀ ਗੱਲ ਆ ਜੀ। ਤੇ ਭਾਜੀ ਇੱਕ ਚੀਜ਼ ਹੋਰ ਆ ਵੀ ਜਿੱਦਾਂ ਹੁਣ ਸੈਂਤੀ ਸਾਢੇ ਸੈਂਤੀ ਕਿੱਲੋ ਵਾਲੀ ਰਿਕਾਰਡ ਕਰਾਈ, ਇਹਦੇ ਬੱਚੇ ਕੋਈ ਮਤਲਬ ਕੋਈ ਤਿਆਰ ਕੀਤਾ ਹੁਣ ਤੱਕ?
ਇਹਦੇ ਕੱਟੇ ਨੇ ਅਸੀਂ ਤਿਆਰ ਕਰ ਰਹੇ ਹਾਂ।
ਹਾਂਜੀ।
ਇਨਸ਼ਾਅੱਲਾ ਆ ਜਿਹੜਾ ਗਿਆਰ੍ਹਵਾਂ ਬਾਰ੍ਹਵਾਂ ਮਹੀਨਾ ਆਉਂਦਾ ਪਿਆ, ਸਾਨੂੰ ਉਮੀਦ ਹੈ ਕਿ ਉਦੋਂ ਤੱਕ ਮੱਝੀ ਕ੍ਰਾਸ ਕਰਨ ਲੱਗ ਜਾਣਾ।
ਓਕੇ ਜੀ, ਓਕੇ।
ਜੀ।
ਤੇ ਪਹਿਲਾਂ ਕੋਈ ਬੱਚਾ ਰੱਖਿਆ ਹੋਇਆ ਜੀ?
ਨਹੀਂ ਜੀ।
ਕਿਸੇ ਨੂੰ ਦਿੱਤਾ?
ਜੀ ਨਹੀਂ, ਇਹਦਾ ਪਿਛਾਂ ਇੱਕ ਆਪਣਾ ਪਿਛਲੇ ਘਰ ਕੋਈ ਬੱਚਾ ਹੈ, ਸਾਡੇ ਕੋਲ ਨਹੀਂ।
ਹਾਂਜੀ। ਓਕੇ ਜੀ, ਓਕੇ। ਤੇ ਹੁਣ ਜਿਹੜੀ ਤੁਹਾਡੇ ਕੋਲ ਦੋ ਮੱਝਾਂ, ਇੱਕ ਤੇਈਵੇਂ ਸੂਏ ਆ, ਇੱਕ ਚੌਵੀਵੇਂ ਸੂਏ ਆ ਜੀ, ਉਹਨਾਂ ਬਾਰੇ ਵੀ ਥੋੜ੍ਹਾ ਜਿਹਾ।
ਜੀ ਜੀ, ਜੀ ਜੀ, ਉਹ ਇੱਕ ਦਾ ਨਾਮ ਬਿੱਲੀ ਹੈ ਜੀ, ਮਸ਼ਹੂਰ ਜ਼ਮਾਨਾ ਮੱਝ, ਇੱਕ ਦਾ ਨਾਮ ਪਟੋਲਾ ਜੀ।
ਅੱਛਾ ਜੀ। ਅੱਛਾ ਜੀ।
ਜਿਹੜੀ ਬਿੱਲੀ ਮੱਝ ਉਹ ਸਾਰੀ ਜ਼ਿੰਦਗੀ ਕਿਸੇ ਥਣ ਤੇ ਭਲ ਨਹੀਂ ਪਾਈ, ਛੇਡੀ ਨਹੀਂ ਮਾਰੀ, ਸਾੜੂ ਨਹੀਂ ਕੀਤਾ, ਮਲੀ ਨਹੀਂ ਕੀਤੀ, ਕੋਈ ਇਸ ਤਰ੍ਹਾਂ ਦਾ ਐਬ ਨਹੀਂ ਕੀਤਾ।
ਹਾਂਜੀ। ਉਹ ਹਾਂਜੀ।
ਤੇ ਉਹ ਮੱਝ ਜਿਹੜੀ ਹੈ ਉਹ ਬੜੀ ਕਾਮਯਾਬ ਮੱਝ ਹੈ ਔਰ ਬੜੀ ਮੇਰੀ ਫੇਵਰਟ ਮੱਝ ਹੈ।
ਹਾਂਜੀ।
ਜਦੋਂ ਉਹਦੇ ਤੇ ਵਕਤ ਸੀ, ਉਹਦੇ ਵੀ ਬੜੇ ਰੁਪਈਏ ਲੱਗੇ, ਉਹ ਵੀ ਵੇਚੀ ਨਹੀਂ ਜੀ।
ਅੱਛਾ ਜੀ। ਉਹ ਵਾਹ ਜੀ, ਹਜੇ ਵੀ ਐਨ ਵਧੀਆ ਉਹਦੇ 'ਚ ਆ।
ਅਜੇ ਵੀ ਚੌਥਾ ਸੂਆ ਜਿਹੜੇ ਬੰਦੇ ਨੂੰ ਦਸੀਏ ਬੰਦਾ ਮੰਨ ਜਾਂਦਾ।
ਹਾਂਜੀ। ਵਾਹ ਜੀ, ਮੈਂ ਆਪ ਮੰਨ ਜਾਣਾ ਸੀ ਜੀ ਜੇ ਤੁਸੀਂ ਦੱਸ।
ਦੋਵੇਂ ਮੱਝੀ ਜਿਹੜੀਆਂ ਨੇ ਉਹਨਾਂ ਦੀ ਜਿਹੜੀ ਬਖਾਲਾ ਹੈ, ਜਿਹੜਾ ਉਹਨਾਂ ਦਾ ਵੇਖਣ ਹੈ, ਉਹ ਅਜੇ ਵੀ ਚੌਥੇ ਪੰਜਵੇਂ ਸੂਏ ਵਾਲਾ ਜੀ।
ਹਾਂਜੀ। ਬਿਲਕੁਲ ਜੀ, ਵੀਡੀਓ ਵੀ ਨਾਲ ਲਾਉਂਗੇ। ਬੋਡੀ ਸਟਰਕਚਰ ਉਹੋ ਜਿਹਾ ਹੀ ਪਿਆ, ਸਿੰਗ ਉਹਨੇ ਵਧੀਆ ਪਏ ਆ ਹਜੇ, ਮੂੰਹ 'ਚ ਦੰਦ ਨਹੀਂ ਨਾਲੇ, ਹੈ ਨਾ ਜੀ?
ਜੀ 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 ਜੀ, ਹਾਂ, ਮੂੰਹ ਹੀ ਦੰਦ ਨਹੀਂ।
ਦੰਦਾਂ 'ਚੋਂ ਅੱਗ ਰਹਿ ਗਈ।
ਹਾਂ ਜੀ। ਹੁਣ ਇਸ ਟਾਈਮ ਕਿੰਨੇ ਸੰਡੇ ਰੱਖੇ ਹੋਏ ਆ ਜੀ ਉੱਥੇ ਫਾਰਮ?
ਇਸ ਟਾਈਮ ਮੇਰੇ ਕੋਲ ਜ਼ਾਤੀ ਸਾਢੇ ਛੇ ਨੇ ਜੀ,
ਉਹ ਜਿਹੜੇ ਇਸ ਟਾਈਮ ਕ੍ਰੋਸਿੰਗ ਕਰ ਰਹੇ ਆ?
ਕ੍ਰਾਸਿੰਗ ਕਰ ਰਹੇ ਨੇ ਜੀ।
ਓਕੇ ਜੀ।
ਜੀ ਜੀ,
ਤੇ ਉਹਨਾਂ ਨੂੰ ਬਦਲ ਬਦਲ ਕੇ ਯੂਜ਼ ਕਰੀ ਜਾਂਦੇ ਆ?
ਬਦਲ ਬਦਲ ਕੇ ਯੂਜ਼ ਕਰੀ ਜਾਂਦੇ।
ਤੇ ਬਾਅਦ ਚ ਜਿੱਦਾਂ
ਇਸ ਟਾਈਮ ਕੋਈ ਪੰਜੀ ਕੁ ਝੋਟੀਆਂ ਨਿਖੜੀਆਂ ਪਈਆਂ ਜੀ, ਜਿਹੜੀਆਂ ਸਮਝੋ ਤੇ ਸਾਉਣ ਦੇ ਤੋਂ ਸੂਣੀਆਂ ਸ਼ੁਰੂ ਹੋ ਜਾਣਦੀਆਂ ਤੇ ਅੱਗੇ ਸਮਝੋ ਗਿਆਰ੍ਹਵੇਂ ਮਹੀਨੇ ਤੱਕ ਉਹ ਸਾਰੀਆਂ ਸੂ ਜਾਣਗੀਆਂ
ਹਾਂਜੀ। ਹਾਂਜੀ। ਓਕੇ ਜੀ, ਓਕੇ।
ਜੀ। ਜੀ,
ਤੇ ਭਾਜੀ ਹੁਣ ਇਸ ਟਾਈਮ ਤੁਹਾਡੇ ਫਾਰਮ ਤੇ ਟੋਟਲ ਜਾਨਵਰ ਕਿੰਨੇ ਰੱਖੇ ਹੋਏ ਆ ਜੀ?
ਸਾਡੇ ਕੋਲ ਜੀ ਕੋਈ ਪੌਣੇ ਦੋ ਸੌ ਮੱਝ ਜਾਨਵਰ, ਨਿੱਕਾ ਵੱਡਾ,
ਅੱਛਾ ਜੀ, ਕੱਟੀਆਂ ਵੱਛੀਆਂ ਲਾ ਕੇ।
ਕਟੀਆਂ ਕੱਟੇ, ਮੱਝੀ ਝੋਟੀਆਂ ਇਹ ਬਣ ਜਾਂਦੀਆਂ ਨੇ ਤੇ ਨਾਲ ਕੋਈ ਗੋਕੇ ਨੇ, ਕੋਈ ਯੋਗਦਾਨਾਂ ਦੀ ਹੈ।
ਅੱਛਾ।
ਉਸ ਤੋਂ ਬਾਅਦ ਕੋਈ ਛੇ ਸੱਤ ਗਾਈ ਨੇ ਤੇ ਕੋਈ ਸੌ ਸਵਾ ਸੌ ਬੱਕਰੀ ਹੈ ਨਾਲ।
ਅੱਛਾ ਜੀ। ਅੱਛਾ ਜੀ।
ਜੀ ਜੀ, ਇਹ ਜਾਨਵਰ ਨੇ ਸਾਡੇ ਕੋਲ ਜੀ।
ਓਕੇ ਜੀ। ਤੇ ਹੁਣ ਇਸ ਟਾਈਮ ਦੁੱਧ ਵਾਲੇ ਕਿੰਨੇ ਜਾਨਵਰ ਆ ਜੀ ਫਾਰਮ ਤੇ?
ਦੁੱਧ ਵਾਲੇ ਜਾਨਵਰ ਜਿਹੜੇ ਨੇ ਕੋਈ ਪੰਜਾਹ ਕੁ ਹੋਣੇ ਨੇ, ਪੰਜਾਹ ਪਚਵੰਜਾ।
ਅੱਛਾ ਜੀ।
ਜੀ ਹਾਂ।
ਤੇ ਇਹਨਾਂ ਨੂੰ ਕਿੱਦਾਂ ਤੁਸੀਂ ਸਾਈਲੇਜ ਵੀ ਯੂਜ਼ ਕਰਦੇ ਆ ਜਾਂ ਦੂਜੇ ਤਰ੍ਹਾਂ ਤੂੜੀ ਦੇ ਹਰਾ ਤੇ ਦਾਣਾ ਬਸ?
ਜੀ, ਸਾਈਲੇਜ ਅਸੀਂ ਪਹਿਲੇ ਇਸਤੇਮਾਲ ਕਰਦੇ ਰਹੇ ਹਾਂ।
ਹਾਂਜੀ।
ਸਾਈਲੇਜ ਮੱਝ ਦੇ ਉੱਤੇ ਕਾਮਯਾਬ ਨਹੀਂ ਜੀ, ਗਾਂ ਵਾਸਤੇ ਚੰਗਾ ਹੈ।
ਓਕੇ।
ਹੁਣ ਸਾਈਲੇਜ ਥੋੜ੍ਹਾ ਹੀ ਬਣਾਈਦਾ, ਜਿਹੜਾ ਕੋਈ ਮੱਝੀ ਨੂੰ ਆਪਣਾ ਗਾਂ ਨੂੰ ਪਾ ਲਿਆ, ਕੋਈ ਬੱਚਿਆਂ ਨੂੰ ਪਾ ਲਿਆ, ਤੇ ਬਾਕੀ ਮੱਝੀ ਨੂੰ ਤਾਜ਼ਾ ਪੱਠਾ ਅਸੀਂ ਪਾਉਂਦੇ ਹਾਂ ਕੁਤਰ ਕੇ, ਬਈ ਤੂੜੀ ਰਲਾ ਕੇ।
ਓਕੇ। ਹਾਂਜੀ।
ਸਾਈਲੇਜ ਨੇ ਤੁਹਾਨੂੰ ਕੀ ਕਮੀ ਦਿੱਤੀ ਵੀ ਸਾਈਲੇਜ ਤੁਹਾਨੂੰ?
ਸਾਈਲੇਜ ਮੱਝ ਵਾਸਤੇ ਕਾਮਯਾਬ ਨਹੀਂ, ਮੱਝੀ ਉਹਦੇ ਨਾਲ ਮੋਟੀਆਂ ਜ਼ਿਆਦਾ ਹੋ ਜਾਂਦੀਆਂ ਨੇ, ਫਿਰ ਮਲੀ ਬਾਦੀ ਜ਼ਿਆਦਾ ਕਰਦੀਆਂ ਨੇ ਤੇ ਦੁੱਧ ਦੀ ਐਵਰੇਜ ਉਤਨੀ ਨਹੀਂ ਦਿੰਦੀਆਂ ਜਿੰਨੀ ਦੇਣੀ ਚਾਹੀਦੀ ਹੈ।
ਹਾਂਜੀ।
ਜਿੰਨੀ ਪੱਠਿਆਂ ਤੇ ਦਿੰਦੀਆਂ ਨੇ, ਉਤਨੀ ਸਾਈਲੇਜ ਤੇ ਨਹੀਂ ਦਿੰਦੀਆਂ।
ਓਕੇ, ਮਤਲਬ ਮਲੀਵਾਦੀ ਜਿਹੜਾ ਤੁਸੀਂ ਕਹਿ ਰਹੇ ਹੋ, ਬਹਿਬਾਦੀ ਨੂੰ ਕਹਿੰਦੇ ਆ?
ਜਾਂ ਵਾਈ ਬਾਦੀ ਨੂੰ ਮਲੀ ਬਾਦੀ ਕਹਿੰਦੇ ਆ ਜੀ।
ਓਕੇ ਓਕੇ ਜੀ।
ਤੇ ਅਸੀਂ ਤੇ ਜਿਹੜਾ ਨਾ ਸ- ਸਬਜ਼ ਪੱਠੇ ਵਿੱਚ ਮੱਝੀ ਚੁੱਗ ਕੇ ਆਉਣ, ਚਰਾਈ ਕਰਕੇ ਆਉਣ, ਤੇ ਕੁਝ ਪੱਠੇ ਸੁੱਧੇ ਕੋਈ ਕੁਤਰ ਕੇ ਪ- ਪਾਉਂਦੇ ਹਾਂ ਤੇ ਅਸੀਂ ਇੰਜ ਕਰਕੇ ਖੁਸ਼ ਰਹਿੰਦੇ ਹਾਂ, ਕੱਚੀ ਜਗ੍ਹਾ ਤੇ ਮੱਝੀ ਰੱਖਦੇ ਹਾਂ।
ਹਾਂਜੀ। ਓਕੇ ਜੀ, ਓਕੇ।
ਜੀ ਜੀ।
ਤੇ ਦਾਣਾ ਕਿੱਦਾਂ ਆਪਣਾ ਬਣਵਾ ਕੇ ਦਾਣਾ ਪਾਉਂਦੇ ਹੁੰਦੇ ਆ ਜੀ?
ਜੀ, ਕੁਝ ਮੱਝੀ ਤੇ ਦਾਣਾ ਜਿਹੜੀਆਂ ਅ, ਮੱਝੀ ਨੇ ਉਹਨਾਂ ਨੂੰ ਦਾਣਾ ਆਪਣਾ ਪਾਉਂਦੇ ਹਾਂ ਤੇ ਕੁਝ ਬਾਜ਼ਾਰੀ ਵੀ ਲੈ ਕੇ ਪਾਉਂਦੇ ਹਾਂ ਜੀ।
ਹਾਂਜੀ। ਓਕੇ।
ਕਦੀ ਆਪਣਾ ਨਾ ਤਿਆਰ ਹੋਵੇ, ਕਦੀ ਕੋਈ ਵਿੱਚ ਕੋਈ ਢਿੱਲ ਮੱਠ ਹੋ ਜਾਂਦੀ, ਜ਼ਿਮੀਂਦਾਰਾ ਕੰਮ ਹੈ ਆਪਣਾ, ਤੇ ਫਿਰ ਬਾਜ਼ਾਰੀ ਵੀ ਲੈ ਕੇ ਪਾ ਲੈਂਦੇ ਹਾਂ।
ਹਾਂਜੀ ਹਾਂਜੀ। ਓਕੇ ਜੀ, ਓਕੇ। ਤੇ ਦਾਣੇ ਬਾਰੇ ਤਾਂ ਦੱਸ ਸਕਦੇ ਆ ਵੀ ਦਾਣਾ ਕਿੱਦਾਂ ਬਣਵਾਉਂਦੇ ਆ ਕਿ ਉਹ ਨਹੀਂ?
ਜੀ, ਦਾਣਾ ਜਿਹੜੀਆਂ ਕੋਈ ਜ਼ਰੀ ਅਜਨਾਸ ਨੇ, ਮੇਰਾ ਮਤਲਬ ਮਕਈ ਹੋ ਗਈ, ਮਾਂਹ ਮੂੰਗੀ ਦਾ ਦਲੀਆ ਹੋ ਗਿਆ ਬਈ, ਮਕਈ ਦੀ ਖਲ, ਬਨੋਲਾ ਖਲ,
ਹਾਂ, ਐਨ ਕੁਆਂਟੀਟੀ ਦੱਸ ਸਕਦੇ ਆ ਵੀ ਇੰਨਾ ਇਹ, ਇੰਨਾ ਇਹ ਜਾਂ ਨਹੀਂ?
ਇਹ ਜੀ ਹਰ ਚੀਜ਼ ਮਿਕਸ ਕਰਕੇ ਦਲਾ ਲੈਂਦੇ ਹਾਂ। ਸਾਡਾ ਸਰਦਾਰ ਜੀ ਐਡਾ ਟੈਕਨੀਕਲ ਕੰਮ ਨਹੀਂ, ਦੇਸੀ ਜਿਹਾ ਕੰਮ ਹੈ ਸਾਡਾ ਜੀ, ਤੇ ਇਹ ਰਲਾ ਮਿਲਾ ਕੇ ਪਾ ਲਿਆ ਤੇ ਗੁਜ਼ਾਰਾ ਹੋ ਗਿਆ।
ਅੱਛਾ ਜੀ। ਓਕੇ ਜੀ, ਓਕੇ, ਬਸ ਠੀਕ ਆ ਜੀ।
ਜੀ ਜੀ।
ਤੇ ਇਕੱਲੇ ਫਾਰਮ ਫਾਰਮ ਲਈ ਤੁਸੀਂ ਵੀ ਜਿੱਦਾਂ ਮੱਝਾਂ ਲਈ ਉਹ ਕਿੰਨੀ ਜ਼ਮੀਨ ਰੱਖੀ ਹੋਈ ਆ ਪੱਠਿਆਂ ਪੁੱਠਿਆਂ ਲਈ?
ਇਹ ਸਾਰੇ ਮਾਲ ਡੰਗਰ ਵਾਸਤੇ ਨਾ ਕੋਈ ਪੰਜੀ ਤੀਹ ਕਿੱਲੇ ਜ਼ਮੀਨ ਜਿਹੜੀ ਉਹ ਹੈ ਜੀ।
ਓਕੇ ਜੀ।
ਜੀ ਜੀ।
ਉਹਦੇ 'ਚ ਮਤਲਬ ਬਰਸੇ ਬਰਸਣ ਬੀਜ ਲਈ?
ਕੋਈ ਬਰਸਣ ਗੱਡ ਲਿਆ, ਕੋਈ ਦੂਜੇ ਪੱਠੇ ਗੱਡ ਲਿਆ, ਕੋਈ ਮਕਈ ਗੱਡ ਲਈ, ਕੋਈ ਦੋ ਕਿੱਲੇ ਤਿੰਨ ਕਮਾਦ ਲਾ ਲਿਆ ਵਿੱਚ, ਕੋਈ ਇਸ ਤਰ੍ਹਾਂ ਕਰਕੇ ਜੀ।
ਹਾਂਜੀ। ਬਸ ਠੀਕ ਹੈ ਜੀ, ਠੀਕ ਆ।
ਜੀ ਜੀ।
ਤੇ ਹੁਣ ਹੋਰ ਵੀ ਬੱਕਰੀਆਂ ਵੀ ਰੱਖੀਆਂ ਹੋਈਆਂ ਤੁਸੀਂ?
ਜਾਂ ਬੱਕਰੀਆਂ ਵੀ ਕੋਈ ਸੌ ਸਵਾ ਸੌ ਬੱਕਰੀ ਰੱਖੀ ਹੋਈ, ਅੰਮ੍ਰਿਤਸਰੀ ਬੀਤਲ ਸਾਡੇ ਕੋਲ ਬੱਕਰੀਆਂ, ਤੇ ਅਸੀਂ ਉਹਨਾਂ ਦਾ ਵੀ ਬੜਾ ਸ਼ੌਕ ਰੱਖਦੇ ਹਾਂ।
ਅੱਛਾ ਜੀ।
ਪਿੱਛੇ ਬੱਕਰੀ ਸਾਡੀ ਇੱਕ ਲੱਗੀ ਸੈਕੰਡ ਆ ਥਰਡ ਲੱਗੀ ਫੈਸਲਾਬਾਦ ਵਾਲੀ ਯੂਨੀਵਰਸਿਟੀ ਤੋਂ।
ਅੱਛਾ ਜੀ। ਅੱਛਾ ਜੀ।
ਜੀ ਜੀ।
ਉਹ ਉਹ ਮਤਲਬ ਦੁੱਧ ਦੁੱਧ ਵਾਹ ਜੀ ਵਾਹ, ਕਿੰਨਾ ਦੁੱਧ ਦਿੱਤਾ ਜੀ?
ਉਹ ਦੁੱਧ ਮੁਕਾਬਲਾ ਜੀ, ਸਾਢੇ ਸੱਤ ਕਿਲੋ ਜੀ।
ਸਾਢੇ ਸੱਤ ਕਿੱਲੋ ਹੈ।
ਜੀ ਜੀ।
ਉਹ ਕਿੰਨੇ ਦਿਨਾਂ ਦੀ ਚਵਾਈਆਂ ਹੁੰਦੀਆਂ ਜੀ?
ਉਹ ਵੀ ਇਸੇ ਤਰ੍ਹਾਂ ਹੀ ਹੁੰਦੀਆਂ ਜੀ, ਚਾਰ ਚੁਆਈਆਂ, ਦੋ ਕੱਚੀਆਂ ਦੋ ਪੱਕੀਆਂ ਜੀ, ਜਿਸ ਤਰ੍ਹਾਂ ਮੱਝੀ ਦੀਆਂ ਹੁੰਦੀਆਂ।
ਵਾਹ ਜੀ। ਅੱਛਾ ਜੀ।
ਜਾਂ ਉੱਥੇ ਤਾਂ ਗੁੱਜਰ ਸਾਹਿਬ ਮੁਕਾਬਲਾ ਕਰਾਉਂਦੇ ਫੈਸਲਾਬਾਦ ਵਾਲੀ ਯੂਨੀਵਰਸਿਟੀ, ਜਾਂ ਸਾਡੇ ਕੋਲ ਬੜਾ ਵੱਡਾ ਮੁਕਾਬਲਾ ਹੁੰਦਾ, ਸਾਰੇ ਪੰਜਾਬ ਦੀਆਂ ਬੱਕਰੀਆਂ ਆਉਂਦੀਆਂ ਉੱਥੇ।
ਹਾਂਜੀ। ਅੱਛਾ ਜੀ। ਤੇ ਤੁਸੀਂ ਹੁਣ ਇੱਥੇ ਪਾਕਿਸਤਾਨ 'ਚ ਕਿਹੜੀ ਕਿਹੜੀ ਬਰੀਡ ਆ ਜੀ ਬੱਕਰੀਆਂ ਦੀ?
ਇੱਥੇ ਢੇਰ ਸਾਰੀਆਂ ਬੱਕਰੀਆਂ ਦੀ ਬਰੀਡ ਹੈ ਜੀ। ਇੱਥੇ ਅੰਮ੍ਰਿਤਸਰੀ ਜਿਹੜੀ ਸਭ ਤੋਂ ਅੱਛੀ ਅੰਮ੍ਰਿਤਸਰੀ ਬੀਤਲ, ਮੱਖੀ ਚੀਨੀ ਬੀਤਲ, ਸ਼ੇਰੀ ਬੀਤਲ, ਗੁਜਰਾਤੀ ਬੀਤਲ, ਤੇ ਉਸ ਤੋਂ ਬਾਅਦ ਟੇਡੀ, ਢੇਰ ਸਾਰੇ ਨਾਂ ਨੇ ਜੀ, ਮੈਨੂੰ ਤੇ ਇਤਨੇ ਨਾਂ ਨਹੀਂ ਆਉਂਦੇ ਬੱਕਰੀ ਦੀਆਂ।
ਹਾਂਜੀ। ਅੱਛ ਅੱਛਾ ਜੀ।
ਮੇਰੇ ਖਿਆਲ 'ਚ ਪਾਕਿਸਤਾਨ ਦੇ ਵਿੱਚ ਕੋਈ ਆਪਣਾ ਸਾਡੇ ਪੰਜਾਬ 'ਚ ਕੋਈ ਵੀਹ ਕੁ ਨਸਲਾਂ ਤੇ ਹੋਣੀਆਂ ਜੀ।
ਉਹ ਜੇ ਆਪਾਂ ਦੇਖੀਏ ਉਹਦੇ ਪਰਪਸ 'ਤੇ ਵੀ ਆਪਾਂ ਨੇ ਕੱਲ੍ਹ ਨੂੰ ਐਜ਼ ਆ ਮੀਟ ਪਰਪਸ 'ਤੇ ਵੇਚਣਾ, ਵੀ ਜਿੱਦਾਂ ਕੋਈ ਛੇਲੇ ਛੁੱਲੇ ਹੋ ਗਏ ਅੱਗੇ, ਉਹ ਕਿਹੜੀ ਫਾਇਦੇਮੰਦ ਆ ਮਤਲਬ ਇਸ ਟਾਈਮ ਤੁਹਾਡੇ ਹਿਸਾਬ ਨਾਲ ਨਸਲ?
ਜੀ ਜੀ। ਜੀ ਜੀ। ਸਾਡੇ ਹਿਸਾਬ ਨਾਲ ਟੇਡੀ ਜਾਂ ਉਹ ਬੱਚੇ ਵੀ ਜ਼ਿਆਦਾ ਦਿੰਦੀਆਂ, ਬੱਚੇ ਅੰਦਰ ਰਲਦੇ ਵੀ ਜਲਦੀ।
ਅੱਛਾ ਜੀ। ਉਹ ਕਿਹੜੀ ਆ?
ਉਹ ਮਧਰੀ?
ਮੱਖੀ ਚੀਨੀ ਵੀ ਠੀਕ ਹੈ।
ਅੱਛਾ ਜੀ।
ਮੱਖੀ ਚੀਨੀ, ਬੀਤਲ।
ਬੀਟਲ ਬੀਟਲ ਨਹੀਂ?
ਨਹੀਂ, ਇਹ ਬੀਤਲ, ਅੰਮ੍ਰਿਤਸਰੀ ਬੀਤਲ ਸਾਰੀਆਂ ਹੀ ਠੀਕ ਨੇ, ਸਾਰੀਆਂ ਗੋਸ਼ਤ ਵਾਸਤੇ ਵੀ ਕੰਮ ਦਿੰਦੀਆਂ ਨੇ।
ਹਾਂਜੀ।
ਦੁੱਧ ਵਾਸਤੇ ਵੀ ਦਿੰਦੀਆਂ ਨੇ।
ਅੱਛਾ ਜੀ।
ਜਾਂ ਮੇਨ ਬੱਕਰੀਆਂ ਤਾਂ ਮੱਖੀ ਚੀਨੀ ਤੇ ਅੰਮ੍ਰਿਤਸਰੀ ਬੀਤਲ।
ਅੱਛਾ।
ਇਹ ਦੋ ਨਸਲਾਂ ਚੰਗੀਆਂ, ਵੱਡੀਆਂ ਬੱਕਰੀਆਂ ਬਣਦੀਆਂ, ਦੁੱਧ ਸ਼ੁੱਧ ਵੀ ਚੰਗਾ ਕਰਦੀਆਂ।
ਹਾਂਜੀ।
ਤੇ ਵੇਖਣ ਵੀ ਬੜੀਆਂ ਖੂਬਸੂਰਤ ਲੱਗਦੀਆਂ।
ਚਲੋ ਜੀ, ਹੋਰ ਧੰਨਵਾਦ, ਦਿਓ ਜੀ ਇਜਾਜ਼ਤ। ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਮਿਲ ਕੇ ਅੱਜ।
ਜੀ, ਮਿਹਰਬਾਨੀ ਜੀ।
ਤੁਸੀਂ ਆਪਣਾ ਫਾਰਮ ਘੁਮਾਇਆ, ਸਾਰਾ ਦਿਨ ਸਾਨੂੰ ਦਿੱਤਾ ਜੀ ਆਪਣਾ।
ਜੀ, ਮਿਹਰਬਾਨੀ।
ਤੇ ਫਿਰ ਕਬੱਡੀ ਤੇ ਲੈ ਕੇ ਗਏ ਆ ਸਾਨੂੰ ਉੱਥੇ, ਜਿਹੜਾ ਮਾਨ ਸਨਮਾਨ ਮਿਲਿਆ ਉਹਦਾ ਧੰਨਵਾਦ ਜੀ।
ਜੀ, ਮਿਹਰਬਾਨੀ।
ਹਾਂ ਜੀ, ਨਹੀਂ ਧੰਨਵਾਦ ਜੀ।
ਜੀ, ਮਿਹਰਬਾਨੀ।
ਕਦੇ ਮਾਰੋ ਗੇੜਾ ਤੁਸੀਂ ਉੱਥੇ।
ਜੀ, ਮਿਹਰਬਾਨੀ।
ਅ, ਇੰਡੀਆ ਆਓ, ਸਾਨੂੰ ਵੀ ਸੇਵਾ ਦਾ ਮੌਕਾ ਦਿਓ ਜੀ।
ਠੀਕ। ਜੀ ਠੀਕ ਹੈ ਜਨਾਬ, ਪੂਰੀ ਕੋਸ਼ਿਸ਼ ਕਰਾਂਗੇ।
ਹਾਂ ਜੀ।